ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਪਿੰਡ ਬੀਟ ਸਿੱਖਾਂਵਾਲਾ ਅਸੀਂ ਇਹ ਸਾਰੇ ਪਿੰਡ ਦੇ ਇੱਥੇ ਵਸਨੀਕ ਖੜੇ ਆਂ ਸਾਡੇ ਰਾਤ ਕੈਮਰੇ ਦੇ ਵਿੱਚ ਸ਼ੱਕ ਲੱਗਿਆ ਸਾਨੂੰ ਵੀ ਜਿੱਦਾਂ ਚੀਤਾ ਟਾਈਪ ਦਾ ਕੋਈ ਜਾਨਵਰ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਨਫੋਰਮ ਕਰਤਾ ਸੀ ਨਾਲ ਦੀ ਨਾਲ ਤੇ ਸਾਡੀ ਇੱਕ ਡਿਮਾਂਡ ਹੈ ਪਿੰਡ ਵੱਲੋਂ ਵੀ ਸਾਡਾ ਜਿਹੜਾ ਪਿੰਡ ਹੈ ਉਹ ਜੰਗਲਾਤ ਦੇ ਨੇੜੇ ਪੈਂਦਾ ਇਹਨੂੰ ਪਹਿਲਾਂ 1200 ਕਿਲਾ ਜਿਹੜਾ ਇੱਥੇ ਯੂਨੀਵਰਸਿਟੀ ਦਾ ਸੀਗਾ ਉਹ ਵਿਹਲਾ ਪਿਆ ਰਿਹਾ ਦੋਕਸਾਲ ਤੇ ਕੁਝ ਸਰਕਾਰ ਨੇ ਵੀ ਕਾਰਵਾਈ ਕੀਤੀ ਤੇ ਉਹਨੂੰ ਵੈਗ ਕਰਤਾ ਸਰਕਾਰ ਦੇ ਨਾਲ ਉਹਦਾ ਰੀਲਿਸਾ ਵਗੈਰਾ ਹੋ ਗਿਆ ਰਾਜੇ ਦਾ ਤੇ ਅਸੀਂ ਕਿੰਨੇ ਵੀ ਜਿਹੜੀ ਆ ਜਮੀਨ ਵਿਹਲੀ ਪਈ ਹੈ ਸਾਡੇ ਪਿੱਛੇ ਘਰਾਂ ਦੇ ਸਾਹਮਣੇ ਇਹਨੂੰ ਵੀ ਉਸੇ ਤਰ੍ਹਾਂ ਵੈਗ ਕੀਤਾ ਜਾਵੇ ਤਾਂ ਅਨਾਜ ਵੀ ਪੈਦਾ ਹੋਊਗਾ ਤੇ ਇਹਦੀ ਜਿਹੜੀ ਲੋਕਾਂ ਜਾਨਵਰਾਂ ਦੀ ਉਹ ਵੀ ਖਤਮ ਹੋ ਜੂਗੀ ਸਾਡੇ ਇੱਥੇ ਬਹੁਤ ਤਰ੍ਹਾਂ ਦੇ ਜਾਨਵਰ ਵੇਖੇ ਜਾਂਦੇ ਸੂਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈ ਫਸਲਾਂ ਦਾ ਵੀ ਨੁਕਸਾਨ ਕਰਦੇ ਆ ਹੁਣ ਇਹ ਨਵਾਂ ਜਾਨਵਰ ਵੇਖਿਆ ਗਿਆ ਜਿਹੜਾ ਚੀਤਾ ਹੈ ਫਿਰ ਕੁਝ ਬੱਕਰੀਆਂ ਵਾਲੇ ਵੀ ਦੱਸਦੇ ਵੀ ਤੇ ਸੱਪ ਬੜੇ ਮੋਟੇ ਦੇ ਜਿੱਦਾਂ ਅਜਗਰ ਟਾਈਪ ਦੇ ਆ ਇਹਦੇ ਚ ਪੈਦਾ ਹੋ ਰਹੇ ਆ ਤੇ ਇੱਕ ਸੇ ਹੁੰਦੀ ਹੈ ਉਹ ਏਡੀ ਜਿਹੜੀਆਂ ਸਲਾਈਆਂ ਵਗੈਰਾ ਉਹਦੇ ਨੇ ਉਹ ਬੜੀ ਖਤਰਨਾਕ ਹੈ ਉਹ ਵੀ ਵੇਖੀ ਆ ਇੱਥੇ ਕਾਫੀ ਤੇ ਇੱਕ ਸਾਡੀ ਪਿੰਡੋਲੀਓ ਵੀ ਬੇਨਤੀ ਹੈ ਜਿਹੜੇ ਅਸੀਂ ਜ਼ਿੰਮੇਦਾਰ ਇਧਰਲੇ ਪਾਸੇ ਆ ਨਾਲ ਨਾਲ ਜੰਗਲ ਦੇ ਵੀ ਇਹਨਾਂ ਦੀ ਸੁਰੱਖਿਆ ਵਾਸਤੇ ਵੀ ਸਾਨੂੰ ਜਿੱਦਾਂ ਤੁਗੰਤ ਮੰਡ ਸਰਕਾਰ ਨੇ ਕੀਤਾ ਹੈ ਕੰਢੀਰਗੇ ਦੇ ਵਿੱਚ ਵੀ ਉਹਨਾਂ ਨੂੰ ਹਥਿਆਰ ਮੁਹੱਈਆ ਕਰ ਦਿੱਤੇ ਆ ਵੀ ਜਾਂ ਸਕੀਮ ਚਲਾਈ ਆ ਵੀ ਉਹਨਾਂ ਨੂੰ ਅਸਲਾ ਜਿਹੜਾ ਮੁਹਿਆ ਕੀਤਾ ਜਾਊਗਾ ਪਹਿਲ ਦੇ ਆਧਾਰ ਤੇ ਜਿਹੜੇ ਜੰਗਲਾਂ ਦੇ ਨੇੜੇ ਰਹਿੰਦੇ ਆ ਤੇ ਸਾਨੂੰ ਇਧਰਲੇ ਪਾਸੇ ਵੀ ਜਿਹੜਾ ਮਤਲਬ ਇਸ ਤਰ੍ਹਾਂ ਦਾ ਕੋਈ ਥਿਆਰ ਵਗੈਰਾ ਮੁਹਿਆ ਕੋਈ ਵਾਦੀ ਜਿੱਦਾਂ ਕੋਈ ਜਾਨਵਰ ਆਨੋ ਦਿਖਾਈ ਦਿੱਤਾ ਜਾਂ ਗੱਲਬਾਤ ਇਹ ਇੰਦਰ ਸਾਡੇ ਸੂਰ ਬਹੁਤ ਜ਼ਿਆਦਾ ਜੀ ਇਹ ਵੀ ਪੈਂਦੇ ਆ ਸਾਨੂੰ ਵੀ ਪੈ ਜਾਂਦੇ ਖੇਤ ਫਰਦਿਆਂ ਨੂੰ ਜੰਗਲੀ ਸੂਰ ਜੰਗਲੀ ਸੂਰ ਆ ਜਿਹੜੇ ਇਹ ਵੀ ਨੁਕਸਾਨ ਕਰਦੇ ਆ ਫਸਲਾਂ ਦਾ ਬਹੁਤ ਨੁਕਸਾਨ ਕਰਦੇ ਆ ਫਸਲਾਂ ਦਾ ਬਹੁਤ ਨੁਕਸਾਨ ਕਰਦੇ ਆ ਸਾਡੇ ਸਥਿਥੇ ਮਤਲਬ ਜਿਵੇਂ ਝਟਕਾ ਟਾਈਪ ਇੱਕ ਜਿੱਦਾਂ ਰਾਜਸਥਾਨ ਦੇ ਵਿੱਚ ਤਾਰ ਵਰਤੀ ਜਾਂਦੀ ਆ ਉਸੇ ਤਰ੍ਹਾਂ ਲਾਈਆਂ ਹੋਈਆਂ ਆ ਤਾਂ ਫੇਰ ਬਚਤ ਹੁੰਦੀ ਹੈ ਫਸਲਾਂ ਦੀ ਉਹ ਵੀ ਤੋੜ ਜਾਂਦੇ ਉਹ ਵੀ ਮਤਲਬ ਬਹੁਤ ਜ਼ਿਆਦਾ ਖਤਰਨਾਕ ਏਰੀਆ ਬੰਦਾ ਜਾਂਦਾ ਸਾਡਾ ਇਹ ਜਿਹੜਾ ਸਾਨੂੰ ਪ੍ਰਸ਼ਾਸਨ ਤੋਂ ਕੋਈ ਇਸ ਤਰ੍ਹਾਂ ਦੀ ਸਹੂਲਤ ਦਵਾਈ ਜਾਵੇ ਤਾਂ ਜੋਸੀਂ ਆਪਦੀ ਸੁਰੱਖਿਆ ਤਾਂ ਕਰ ਸਕੀਏ ਨਾ ਕੋਈ ਚਾਹੇ ਜੰਗਲੀ ਜਿਹੜੀ ਬਾਉਂਡਰੀ ਪੁੱਝ ਜਾਵੇ ਹਾਂ ਜਾਂ ਜਾਲੀ ਵਗੈਰਾ ਲਾਈ ਜਾਵੇ ਇੱਧਰ ਸਾਡੇ ਘਰਾਂ ਵਾਲੇ ਪਾਸੇ ਜਾਲੀ ਲਾ ਕੇ ਪਿੰਡ ਨੂੰ ਕਵਰ ਕੀਤਾ ਜਾਵੇ ਇੱਧਰ ਜੰਗਲ ਵਾਲਾ ਪਾਸਾ ਜਿਹੜਾ ਅਨਟੱਚ ਹੋ ਜਾਵੇ ਸਾਡੇ ਪਾਸੇ ਤੋਂ ਠੀਕ ਹੈ ਧੰਨਵਾਦ ਜੀ ਮੈਂ ਫੌਰ ਗੁਰਪ੍ਰੀਤ ਕੌਰ ਫੋਰੈਸਟ ਗਾਰਡ ਫੋਰੈਸਟ ਡਿਪਾਰਟਮੈਂਟ ਤੋਂ ਤੇ ਜਦੋਂ ਸਾਨੂੰ ਇੱਥੇ ਮਤਲਬ ਸਰਪੰਚ ਸਾਹਿਬ ਤੋਂ ਪਤਾ ਲੱਗਾ ਕਿ ਉਹਨਾਂ ਦੇ ਕੈਮਰੇ ਦੇ ਵਿੱਚ ਕੋਈ ਜਾਂ ਮਤਲਬ ਹੈਗਾ ਸਪੀਸੀ ਇੱਥੇ ਕੈਪਚਰ ਹੋਈ ਆ ਹਜੇ ਉਹਦੀ ਪੂਰੀ ਤਰ੍ਹਾਂ ਕੋਖ ਕਰ ਰਹੇ ਆ ਅਸੀਂ ਵੀ ਉਹ ਲੈਪਡ ਹੀ ਆ ਜਾਂ ਕੋਈ ਕੋਈ ਹੋਰ ਚੀਜ਼ ਆ ਤਾਂ ਕਿ ਲੋਕਾਂ ਦੇ ਮਨ ਚ ਡਰ ਬਣਿਆ ਹੋਇਆ ਏ ਕਿ ਵੀ ਸ਼ਾਇਦ ਇੱਥੇ ਚੀਤੇ ਦੀ ਆ ਹੈਗੀ ਆ ਮਤਲਬ ਸੰਭਾਵਨਾ ਹੈ ਮੌਜੂਦਗੀ ਆ ਤੇ ਅਸੀਂ ਉਹਦੀਆਂ ਪੈੜਾਂ ਵਗੈਰਾ ਵੀ ਚੈੱਕ ਕੀਤੀਆਂ ਏ ਪਰ ਉਹ ਮਤਲਬ ਕਿਸੇ ਹੋਰ ਜਾਨਵਰ ਨਾਲੋਂ ਸੀਤੇ ਦੇ ਜ਼ਿਆਦਾ ਹੋਣ ਦੀ ਸੰਭਾਵਨਾ ਲੱਗ ਰਹੀ ਹੈ ਇੱਥੇ ਇੰਨੀ ਲੋਕਾ ਕਿ ਵੀ ਉਹਦਾ ਲੁਕਣਾ ਤੇ ਲੱਭਣਾ ਥੋੜਾ ਜਿਹਾ ਮੁਸ਼ਕਲ ਆ ਪਰ ਲੋਕਾਂ ਨੂੰ ਅਸੀਂ ਇਹੀ ਕਵਾਂਗੇ ਕਿ ਥੋੜਾ ਜਾ ਆਪ ਦਾ ਆਪ ਦੀ ਸੇਫਟੀ ਪਹਿਲਾਂ ਰੱਖਣ ਕਰ ਤੋਂ ਨਿਕਲਣ ਸਮੇ ਥੋੜੀ ਜਿਹੀ ਹੇਤਿਆਤ ਵਰਤਣ ਤਾਂ ਡਿਪਾਰਟਮੈਂਟ ਕੀ ਕਾਰਵਾਈ ਕਰੇਗਾ ਜੇ ਜੇ ਕੋਈ ਦਿਖਾਈ ਦੇਂਦਾ ਹੈ ਪਕੜਨ ਬਾਰੇ ਅਸੀਂ ਉਹਨਾਂ ਨੂੰ ਰੈਸਕਿਊ ਕਰਨ ਦੀ ਆਪਦੇ ਵੱਲੋਂ ਭਾਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਵਾਈਲਡ ਲਾਈਫ ਦੇ ਵਿੱਚ ਥਰੂ ਕੋਈ ਹੁੰਦੀਆਂ ਉਹਨੀਆਂ ਰੈਸਕਿਊ ਕਰਨ ਦੀਆਂ ਜਿਹੜੀਆਂ ਇਨਸਟਰਕਸ਼ਨ ਆ ਉਹਨਾਂ ਦੇ ਅਕੋਰਡਿੰਗ ਹੀ ਉਹਨਾਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਪਿੰਜਰਾ ਵਗੈਰਾ ਲਗਾਉਣਾ ਪੈਂਦਾ ਪਤਾ ਲੱਗ ਜਾਂਦੀ ਫਿਰ ਲਗਾ ਹਾਂਜੀ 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 ਸਰ ਨਹੀਂ ਵੇ ਅਸੀਂ ਪਿੰਜਰਾ ਵਗੈਰਾ ਤਾਂ ਲਗਵਾ ਹੀ ਦੇਵਾਂਗੇ ਜੀ ਬਾਕੀ ਜਿਹੜੇ ਸੀਨੀਅਰ ਅਧਿਕਾਰੀ ਆ ਉਹਨਾਂ ਦੀ ਜਿਵੇਂ ਉਹ ਇਨਸਟ੍ਰਕਟ ਕਰਨਗੇ ਆਪਾਂ ਉਸ ਅਕੋਰਡਿੰਗ ਹੀ ਕੰਮ ਕਰਾਂਗੇ ਕੋਸ਼ਿਸ਼ ਸਾਡੀ ਇਹੀ ਹੋਗੀ ਵੀ ਉਹਨੂੰ ਰੈਸਕਿਊ ਕਰਕੇ ਜਿਹੜਾ ਇਹ ਇਥੋਂ ਲੋਕਾਂ ਦੀ ਸੀ ਜਦੋਂ ਲੋਕਾਂ ਨੂੰ ਸਰ ਇਹੀ ਕਵਾਂਗੇ ਵੀ ਚਲੋ ਆਪਣੇ ਆਪ ਨੂੰ ਪਹਿਲਾਂ ਆਪਦੀ ਸੇਫਟੀ ਪਹਿਲਾਂ ਰੱਖਣ ਉਹ ਰਾਤ ਬਰਾਤੇ ਬਾਹਰ ਨਾ ਨਿਕਲਣ ਕੋਸ਼ਿਸ਼ ਕਰਨ ਕਿ ਫੋਰ 휠ਰ ਹੀ ਵਰਤਣ ਟੂ 휠ਰ ਤੇ ਸਫ਼ਰ ਜਿਹੜਾ ਉਹ ਘੱਟ ਕਰਨਾ ਕੋਸ਼ਿਸ਼ ਕਰਨ ਜਿਹੜੇ ਆ ਸੰਘਣੇ ਏਰੀਆ ਏ ਜਿਵੇਂ ਬੀੜ ਹੋ ਗਿਆ ਜਾਂ ਮਡਾਨੀ ਵਾਲੀ ਸਾਈਡ ਆ ਇਸ ਪਾਸੇ ਘਟ ਜਾਣ ਕਿਉਂਕਿ ਇੱਧਰ ਉਹਦੇ ਹੋਣ ਦੀ ਸੰਭਾਵਨਾ ਜ਼ਿਆਦਾ ਏ ਇਹ ਸਰਪੰਚ ਸਾਹਿਬ ਇਹਨਾਂ ਦੀ ਬੈਕ ਹੈਗੀ ਜਿਹਨਾਂ ਦੇ ਘਰ ਇਹਨਾਂ ਦੇ ਕੈਮਰਾ ਲੱਗਿਆ ਸੀਗਾ ਤੇ ਉਹ ਭਾਈ ਸਾਹਿਬ ਜਿਹਨਾਂ ਦਾ ਘਰ ਹੈਗਾ ਉਹਨਾਂ ਦੇ ਜਦੋਂ ਉਹਨਾਂ ਨੇ ਜਗਰੂਪ ਸਿੰਘ ਉਹਨਾਂ ਨੇ ਪਹਿਲਾਂ ਜਦੋਂ ਗੇਟ ਬੰਦ ਕੀਤਾ ਇੱਕ ਦੋ ਮਿੰਟ ਹੀ ਪਹਿਲਾਂ ਤੇ ਉਹ ਆ ਕੇ ਆਪਣੇ ਬੈੱਡ ਤੇ ਜੋ ਲੰਮੇ ਪਏ ਤੇ ਉਹਨਾਂ ਦੀ ਨਿਗਾ ਚ ਪਿਆ ਕੈਮਰੇ ਉਹਨਾਂ ਦਾ ਕੈਮਰੇ ਤੇ ਧਿਆਨ ਗਿਆ ਜਦੋਂ ਸਕਰੀਨ ਦੇਖੀ ਉਹਨਾਂ ਨੇ ਕਹ ਚੁੱਕਿਆ ਫਿਰ ਉਹਨਾਂ ਨੇ ਮਤਲਬ ਕਿ ਅੱਗੇ ਉਹਦੇ ਫੁਟੇਜ ਬਣਾ ਕੇ ਫਿਰ ਭੇਜਤੇ ਫਿਰ ਸਾਨੂੰ ਪੁਲਿਸ ਨੂੰ ਇਨਫੋਰਮ ਹੋ ਗਿਆ ਫਿਰ ਅਸੀਂ ਕਨਸਰਨ ਸਬੰਧਤ ਡਿਪਾਰਟਮੈਂਟਸ ਨੂੰ ਇਨਫੋਰਮ ਕਰਤਾ ਹੁਣ ਅਸੀਂ ਇਸੇ ਤਰ੍ਹਾਂ ਤੇ ਆਏ ਹਾਂ ਮਤਲਬ ਕਿ ਇਨ ਕੇਸ ਕੋਈ ਵੱਡਾ ਪਜਾਨੀ ਨੁਕਸਾਨ ਨਾ ਹੋ ਜੇ ਤਾਂ ਰਾਤ ਭਰਾਤੇ ਜਦੋਂ ਆਪਾਂ ਨਿਕਲਣਾ ਢੰਗ ਨਾਲ ਨਿਕਲਣਾ ਸਾਈਕਲ ਮੋਟਰਸਾਈਕਲ ਆਪਾਂ ਨਾ ਯੂਜ਼ ਕਰੀਏ ਤੇ ਜੇ ਕੋਈ ਐਮਰਜੈਂਸੀ ਕੋਈ ਮਰੀਜ਼ ਕੋਈ ਪੇਸ਼ੈਂਟ ਲੈ ਕੇ ਜਾਣਾ ਤਾਂ ਟਰਾਈ ਕਰੀਏ ਵੀ ਆਪਾਂ ਕੋਈ ਕਾਰ ਉਹਦਾ ਵਹੀਕਲ ਹੋਵੇ ਜੀ ਸੇਫ ਹੋਵੇ ਤੇ ਕਿਉਂਕਿ ਬੀੜ ਹੈ ਇੱਥੇ ਬੀੜ ਦੇ ਵਿੱਚ ਪਹਿਲਾਂ ਹੀ ਆਪਣਾ ਸੂਰ ਵਗੈਰਾ ਬਹੁਤ ਹੈ ਗਿਆ ਤੇ ਸ਼ਿਕਾਰ ਇੱਥੇ ਆਉਣ ਦੇ ਚਾਂਸ ਹੁੰਦੇ ਆ ਜੀ ਜਗ੍ਹਾ ਤੇ ਤੇ ਲੋਕ ਵੀ ਬਹੁਤ ਜ਼ਿਆਦੇ ਜੀ ਇੱਥੇ ਤਾਂ ਇਸ ਕਰਕੇ ਅਸੀਂ ਤਾਂ ਸਾਰੀ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਕੁਝ ਚੀਜ਼ ਮਤਲਬ ਸਸਪੀਸ਼ਸ ਹੈਗੀ ਆ ਜਾਨਵਰ ਇਹ ਤੇ ਜਿੰਨੇ ਚਿਰ ਇਹ ਕਲੀਅਰ ਨਹੀਂ ਹੁੰਦਾ ਉਹਨਾਂ ਕੈਂਡੀ ਥੋੜਾ ਇਤਿਆਦ ਰੱਖਣ